ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, osmart channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਇਹ ਵਾਲਾ ਡਿਜ਼ਾਈਨ ਜਿਹੜਾ ਇਸ ਨੂੰ ਆਪਾਂ ਲੇਡੀਜ਼ ਕੋਟੀ ਤੇ ਪਾ ਸਕਦੇ ਹਾਂ, ਜੈਕਟ ਤੇ ਪਾ ਸਕਦੇ ਹਾਂ, ਜੈਂਟਸ ਕੋਟੀ ਤੇ ਪਾ ਸਕਦੇ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਪਾ ਕੇ ਰੈਡੀ ਕਰ ਸਕਦੇ ਜੇ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਸੱਤ ਸੱਤ ਦੇ ਹਿਸਾਬ ਨਾਲ ਕੁੰਡੇ ਲੈਣੇ ਪੈਣਗੇ, ਸੱਤ ਕੁੰਡੇ, ਸੱਤ ਕੁੰਡੇ, ਤੇ ਉਸ ਤੋਂ ਬਾਅਦ ਤਿੰਨ ਕੁੰਡੇ ਆਪਾਂ ਲੈਣੇ ਨੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋ ਕੁੰਡੇ ਲੈਣੇ ਨੇ ਐਡਜਸਟ ਵਾਸਤੇ। ਪੰਜ ਕੁੰਡੇ ਵਾਧੂ ਲੈਣੇ ਨੇ। ਸੱਤ ਸੱਤ ਦੇ ਹਿਸਾਬ ਨਾਲ ਪਹਿਲਾਂ ਕੁੰਡੇ ਲੈ ਲੈਣੇ ਨੇ ਤੇ ਪੰਜ ਕੁੰਡੇ ਐਕਸਟਰਾ ਲੈ ਕੇ ਤੇ ਡਿਜ਼ਾਈਨ ਜਿਹੜਾ ਸਿੱਧੀ ਸਾਈਡ ਤੋਂ ਸ਼ੁਰੂ ਹੋਏਗਾ। ਤੇ ਪਹਿਲਾਂ ਜਿਹੜੀਆਂ ਦੋ ਬੇਸਿਕ ਰੋ ਬਣਨੀਆਂ ਨੇ, ਪਹਿਲੀਆਂ ਦੋ ਬੇਸਿਕ ਸਲਾਈਆਂ ਜਿਹੜੀਆਂ ਬਣਨੀਆਂ, ਇੱਕ ਸਿੱਧੀ ਤੇ ਇੱਕ ਉਲਟੀ, ਇਹ ਜਿਹੜੀਆਂ ਸਲਾਈਆਂ ਬਾਅਦ ਵਿੱਚ ਰਿਪੀਟ ਨਹੀਂ ਹੋਣੀਆਂ। ਇਸ ਤੋਂ ਬਾਅਦ ਚਾਰ ਸਲਾਈਆਂ ਦਾ ਡਿਜ਼ਾਈਨ ਆ, ਉਹੀ ਚਾਰ ਸਲਾਈਆਂ ਬਾਰ-ਬਾਰ ਰਿਪੀਟ ਕਰਨੀਆਂ। ਤੇ ਡਿਜ਼ਾਈਨ ਹੁਣ ਆਪਾਂ ਸਿੱਧੀ ਸਾਈਡ ਤੋਂ ਸ਼ੁਰੂ ਕਰਦੇ। ਇਹ ਜਿਹੜੀ ਪਹਿਲੀ ਸਲਾਈ ਤੇ ਦੂਸਰੀ ਸਲਾਈ ਆ, ਇਹਨੂੰ ਆਪਾਂ ਬਾਅਦ ਵਿੱਚ ਨਹੀਂ ਬਣਾਉਣਾ। ਹੁਣ ਪਹਿਲੀ ਸਲਾਈ ਜਿਹੜੀ ਆਪਾਂ ਸ਼ੁਰੂ ਕਰਦੇ ਹਾਂ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੇ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਬਣਾ ਲਿਆ, ਧਾਗਾ ਪਿੱਛੇ ਕਰ ਲੈਣਾ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਆ, ਇੱਕ ਕੁੰਡਾ ਉਲਟਾ। ਹੁਣ ਧਾਗਾ ਪਿਛਲੇ ਪਾਸੇ ਕਰਕੇ ਤਿੰਨ ਕੁੰ ਚਾਰ ਕੁੰਡੇ ਸਿੱਧੇ ਬਣਾਉਣੇ ਆ, ਇੱਕ, ਦੋ, ਤਿੰਨ ਤੇ ਚਾਰ। ਇਹ ਪਹਿਲੇ ਕੁੰਡੇ ਨੂੰ ਛੱਡ ਕੇ ਇਹੀ ਸੱਤ ਕੁੰਡੇ ਰਿਪੀਟ ਕਰਨੇ ਆ। ਫਿਰ ਵੇਖੋ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ ਤੇ ਚਾਰ। ਹੁਣ ਲਾਸਟ ਤੇ ਫੇਰ ਤਿੰਨ ਕੁੰਡੇ ਆਪਾਂ ਉਸੇ ਤਰ੍ਹਾਂ ਬਣਾਉਣੇ ਨੇ, ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਤੇ ਇੱਕ ਕੁੰਡਾ ਉਲਟਾ। ਲਾਸਟ ਵਾਲਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਹੁਣ ਆ ਗਏ ਆ ਸੈਕਿੰਡ ਰੋ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲੈਣਾ ਵਾ, ਫਿਰ ਧਾਗਾ ਪਿਛਲੇ ਪਾਸੇ ਕਰਕੇ ਜਿਹੜਾ ਕੁੰਡਾ ਉਧਰੋਂ ਉਲਟਾ ਬਣਾਇਆ ਸੀ ਇਧਰੋਂ ਸਿੱਧਾ ਬਣਾਵਾਂਗੇ ਤੇ ਜਿਹੜਾ ਉਧਰੋਂ ਸਿੱਧਾ ਬਣਾਇਆ ਸੀ ਇਧਰੋਂ ਉਲਟਾ। ਪਹਿਲਾਂ ਇੱਕ ਸਿੱਧਾ ਬਣਾ ਲਿਆ, ਫਿਰ ਉਲਟਾ, ਫਿਰ ਸਿੱਧਾ, ਫਿਰ ਚਾਰ ਉਲਟੇ, ਇੱਕ, ਦੋ, ਤਿੰਨ, ਚਾਰ। ਇਹੀ ਸੱਤ ਕੁੰਡੇ ਆਪਾਂ ਰਿਪੀਟ ਕਰਨੇ ਆ ਤੇ ਉਲਟੀਆਂ ਸਲਾਈਆਂ ਸਾਰੀਆਂ ਇਸੇ ਤਰੀਕੇ ਦੇ ਨਾਲ ਹੀ ਬਣਨੀਆਂ ਨੇ। ਇੱਕ ਕੁੰਡਾ ਸਿੱਧਾ, ਇੱਕ ਉਲਟਾ, ਫਿਰ ਇੱਕ ਸਿੱਧਾ, ਫਿਰ ਚਾਰ ਉਲਟੇ। ਇਸੇ ਤਰ੍ਹਾਂ ਸਾਡੀਆਂ ਉਲਟੀਆਂ ਸਲਾਈਆਂ ਜਿਹੜੀਆਂ ਸਾਰੀਆਂ ਇਸੇ ਤਰੀਕੇ ਦੇ ਨਾਲ ਹੀ ਬਣਨੀਆਂ ਨੇ।
ਜਿਹੜਾ ਉਧਰੋਂ ਉਲਟਾ ਸੀ ਇੱਧਰੋਂ ਸਿੱਧਾ ਬਣੇਗਾ। ਇਹ ਹੁਣ ਸਾਡੀਆਂ ਦੋ ਜਿਹੜੀਆਂ ਬੇਸਿਕ ਰੋ ਆ ਉਹ ਬਣ ਗਈਆਂ। ਇਹ ਵਾਲੀਆਂ ਸਲਾਈਆਂ ਨੂੰ ਆਪਾਂ ਬਾਅਦ ਵਿੱਚ ਨਹੀਂ ਰਿਪੀਟ ਕਰਨਾ। ਹੁਣ ਜਿਹੜੀ ਆਪਾਂ ਇਹ ਤੀਸਰੀ ਸਿਲਾਈ ਬਣਾ ਰਹੇ ਹਾਂ, ਇਹ ਡਿਜ਼ਾਈਨ ਦੀ ਪਹਿਲੀ ਸਿਲਾਈ ਹੋਏਗੀ। ਚਾਰ ਸਲਾਈਆਂ ਵਿੱਚ ਬਾਅਦ ਵਿੱਚ ਡਿਜ਼ਾਈਨ ਬਣੇਗਾ। ਹੁਣ ਵੇਖੋ ਕਿਵੇਂ ਬਣਾਉਣਾ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ, ਧਾਗਾ ਪਿਛਲੇ ਪਾਸੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ। ਹੁਣ ਧਾਗਾ ਪਿੱਛੇ ਕਰਾਂਗੇ। ਹੁਣ ਇਹ ਜਿਹੜੇ ਕੁੰਡੇ ਨੇ ਇਹਨਾਂ ਨੂੰ ਆਪਾਂ ਟਵਿਸਟ ਕਰਨਾ ਆ। ਵੇਖੋ ਕਿਸ ਤਰੀਕੇ ਦੇ ਨਾਲ ਕਰਨਾ। ਇਹ ਜਿਹੜਾ ਇੱਕ ਕੁੰਡਾ, ਇਹ ਦੋ ਕੁੰਡੇ ਤੇ ਇੱਕ ਕੁੰਡਾ, ਇਹ ਜਿਹੜਾ ਇਹ ਜਿਹੜਾ ਤੀਸਰਾ ਕੁੰਡਾ ਇਹਨੂੰ ਆਪਾਂ ਇੱਧਰ ਵਾਲੀ ਸਾਈਡ ਪਹਿਲੋਂ ਲੈ ਕੇ ਆਉਣਾ। ਇਸ ਤਰ੍ਹਾਂ ਉਤਾਰ ਲੈਣਾ ਸਿਲਾਈ ਦੇ ਉੱਪਰੋਂ। ਇਹ ਵਾਲੇ ਕੁੰਡੇ ਨੂੰ ਆਪਾਂ ਇੱਧਰ ਵਾਲੀ ਸਾਈਡ ਲਿਆ ਕੇ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਆਹ ਵਾਲੇ ਕੁੰਡੇ ਨੂੰ ਸਿੱਧਾ ਬਣਾ ਲਿਆ। ਹੁਣ ਕੀ ਕਰਨਾ, ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਹੁਣ ਇੱਥੇ ਆਪਾਂ ਇੱਕ ਜਾਲੀ ਪਾ ਲੈਣੀ। ਜਿਹੜੇ ਆ ਦੋ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ ਸੀ, ਇਹ ਜਾਲੀ ਪਾ ਕੇ ਆਪਾਂ ਵਧਾ ਦੇਣਾ ਆ। ਅਗਲਾ ਕੁੰਡਾ ਜਿਹੜਾ ਉਹ ਆਪਾਂ ਸਿੱਧਾ ਬਣਾ ਲੈਣਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਫੇਰ ਇੱਕ ਉਲਟਾ। ਹੁਣ ਧਾਗਾ ਪਿੱਛੇ ਕਰਕੇ ਫੇਰ ਇਹ ਕੁੰਡਿਆਂ ਨੂੰ ਆਪਾਂ ਟਵਿਸਟ ਕਰਨਾ। ਵੇਖੋ ਕਿਸ ਤਰ੍ਹਾਂ ਇਹ ਦੋ ਕੁੰਡੇ ਆ, ਇੱਕ ਤੇ ਦੋ, ਇਹ ਜਿਹੜਾ ਤੀਸਰਾ ਕੁੰਡਾ ਇਹਨੂੰ ਆਪਾਂ ਇੱਧਰ ਅੱਗੇ ਲੈ ਕੇ ਆਉਣਾ। ਇਸ ਤਰੀਕੇ ਦੇ ਨਾਲ ਉਤਾਰ ਲੈਣੇ ਆ ਤਿੰਨੇ ਕੁੰਡੇ। ਇਹ ਵਾਲੇ ਜਿਹੜੇ ਇੱਧਰ ਸਿਲਾਈ ਤੇ ਪਾ ਲੈਣੇ ਤੇ ਆ ਜਿਹੜਾ ਇੱਕ ਕੁੰਡਾ ਆ ਇਹਨੂੰ ਆਪਾਂ ਇੱਧਰ ਪਾ ਲੈਣਾ। ਹੁਣ ਇੱਕ ਕੁੰਡੇ ਨੂੰ, ਜਿਹੜਾ ਇੱਕ ਕੁੰਡਾ ਆਪਾਂ ਇੱਧਰ ਲੈ ਕੇ ਆਏ ਆ, ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਇਹਨੂੰ ਸਿੱਧਾ ਬਣਾ ਲਿਆ। ਹੁਣ ਦੋ ਕੁੰਡਿਆਂ ਤੋਂ ਬੈਕ ਲੂਪ ਦੇ ਨਾਲ ਇਸ ਤਰ੍ਹਾਂ ਕਰਕੇ ਦੋ ਕੁੰਡਿਆਂ ਨੂੰ ਇਕੱਠਾ ਬੁਣ ਕੇ ਦੋ ਤੋਂ ਇੱਕ ਕਰ ਦੇਣਾ। ਫਿਰ ਇੱਥੇ ਇੱਕ ਜਾਲੀ ਪਾ ਦੇਣੀ ਆ ਤੇ ਇੱਕ ਕੁੰਡਾ ਸਿੱਧਾ ਬਣਾ ਦੇਣਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ ਤੇ ਲਾਸਟ ਵਾਲਾ ਸਿੱਧਾ। ਇਹ ਹੁਣ ਡਿਜ਼ਾਈਨ ਦੀ ਸਾਡੀ ਪਹਿਲੀ ਸਿਲਾਈ ਬਣੀ ਆ। ਹੁਣ ਆ ਗਏ ਆ ਦੂਸਰੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿਛਲੇ ਪਾਸੇ ਕਰਾਂਗੇ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਫਿਰ ਚਾਰ ਉਲਟੇ। ਉਲਟੀ ਸਿਲਾਈ ਹਰ ਵਾਰੀ ਇਸੇ ਤਰੀਕੇ ਦੇ ਨਾਲ ਹੀ ਬਣਨੀ ਆ। ਚਾਰ ਕੁੰਡੇ ਉਲਟੇ, ਫਿਰ ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਚਾਰ ਉਲਟੇ, ਇੱਕ, ਦੋ, ਤਿੰਨ, ਚਾਰ, ਫਿਰ ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ ਤੇ ਲਾਸਟ ਵਾਲਾ ਉਲਟਾ।
ਹੁਣ ਦੂਸਰੀ ਸਿਲਾਈ ਬਣ ਗਈ ਉਲਟੇ ਪਾਸਿਓਂ। ਹੁਣ ਤੀਸਰੀ ਸਿਲਾਈ ਆਪਾਂ ਵੇਖੋ ਸਿੱਧੇ ਪਾਸਿਓਂ ਕਿਵੇਂ ਬਣਾਉਣੀ ਹੈ ਵੀ ਤੁਸੀਂ ਧਿਆਨ ਨਾਲ ਦੇਖਣੀ ਆ। ਪਹਿਲਾ ਕੁੰਡਾ ਉਤਾਰ ਲਿਆ, ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਇਹ ਜਿਹੜੇ ਤਿੰਨ ਕੁੰਡੇ ਇਹ ਹਮੇਸ਼ਾ ਇਸੇ ਤਰ੍ਹਾਂ ਨਾਲ ਹੀ ਬਣਨੇ ਨੇ। ਹੁਣ ਧਾਗਾ ਪਿੱਛੇ ਕਰਕੇ ਹੁਣ ਵੇਖੋ ਕੀ ਕਰਨਾ ਹੈ ਆਪਾਂ। ਹੁਣ ਸਭ ਤੋਂ ਪਹਿਲਾਂ ਆਪਾਂ ਇਹ ਵਾਲਾ ਇੱਕ ਕੁੰਡਾ ਜਿਹੜਾ ਇਹਨੂੰ ਸਿੱਧਾ ਬਣਾ ਲੈਣਾ। ਇੱਕ ਕੁੰਡੇ ਨੂੰ ਸਿੱਧਾ ਬਣਾ ਲਿਆ। ਹੁਣ ਇਹ ਕੁੰਡਿਆਂ ਨੂੰ ਟਵਿਸਟ ਕਰਨਾ। ਹੁਣ ਇਹ ਜਿਹੜਾ ਕੁੰਡਾ ਇਹਨੂੰ ਆਪਾਂ ਇੱਧਰ ਲੈ ਕੇ ਜਾਣਾ। ਪਹਿਲਾਂ ਇਹ ਦੋ ਕੁੰਡੇ ਜਿਹੜੇ ਆ ਇਹ ਬੈਕ ਵਾਲੀ ਸਿਲਾਈ ਤੇ ਆਪਾਂ ਪਾ ਕੇ ਤੇ ਇਹ ਇੱਕ ਕੁੰਡੇ ਨੂੰ ਆਪਾਂ ਇੱਧਰ ਵਾਲੀ ਸਾਈਡ ਲੈ ਆਉਣਾ। ਹੁਣ ਇਹ ਦੋ ਕੁੰਡਿਆਂ ਨੂੰ ਵੀ ਇੱਧਰ ਸਿਲਾਈ ਤੇ ਪਹਿਲਾਂ ਪਾ ਲਾਂਗੇ। ਇੱਥੇ ਹੁਣ ਆਪਾਂ ਜਾਲੀ ਪਾਉਣੀ ਆ। ਇੱਥੇ ਜਾਲੀ ਪਾ ਲਈ। ਹੁਣ ਇਹ ਦੋ ਕੁੰਡੇ ਜਿਹੜੇ ਆ ਇਹਨਾਂ ਨੂੰ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਫਿਰ ਇਹ ਵਾਲਾ ਕੁੰਡਾ ਜਿਹੜਾ ਇਹ ਆਪਾਂ ਸਿੱਧਾ ਬਣਾ ਲਿਆ। ਜਿਹੜੇ ਆਪਾਂ ਦੋ ਤੋਂ ਇੱਕ ਕਰਦੇ ਆ ਉਹ ਨਾਲ ਹੀ ਇੱਥੇ ਜਾਲੀ ਪੈ ਕੇ ਤੇ ਪੂਰਾ ਹੋ ਜਾਂਦਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਇੱਕ ਉਲਟਾ। ਫਿਰ ਵੇਖੋ ਧਾਗਾ ਪਿੱਛੇ ਕਰਕੇ ਇਹ ਵਾਲਾ ਕੁੰਡਾ ਪਹਿਲਾਂ ਆਪਾਂ ਸਿੱਧਾ ਬਣਾ ਲੈਣਾ ਵਾ। ਹੁਣ ਇੱਥੇ ਤੁਸੀਂ ਜਾਲੀ ਵੀ ਪਹਿਲਾਂ ਪਾ ਸਕਦੇ ਜੇ ਤੇ ਜਾਲੀ ਪਾਉਣ ਤੋਂ ਬਾਅਦ ਆਪਾਂ ਕੁੰਡੇ ਟਵਿਸਟ ਕਰਾਂਗੇ। ਇਹ ਜਿਹੜਾ ਇੱਕ ਕੁੰਡਾ ਇਹਨੂੰ ਆਪਾਂ ਇੱਧਰ ਸਾਈਡ ਖੜਨਾ ਹੈ। ਪਹਿਲਾਂ ਬੈਕ ਸਾਈਡ ਤੋਂ ਆਪਾਂ ਇਹ ਦੋ ਕੁੰਡੇ ਸਿਲਾਈ ਦੇ ਉੱਪਰ ਪਾ ਲਾਂਗੇ ਤਾਂ ਕਿ ਇਹ ਡਿੱਗਣ ਨਾ। ਹੁਣ ਇਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਇੱਧਰ ਸਾਈਡ ਲੈ ਆਉਣਾ। ਫਿਰ ਇਹ ਜਿਹੜੇ ਦੋ ਕੁੰਡੇ ਇਹਨਾਂ ਤੋਂ ਆਪਾਂ ਇੱਕ ਕਰਨਾ। ਜਾਲੀ ਆਪਾਂ ਪਹਿਲਾਂ ਵੀ ਪਾ ਸਕਦੇ ਹਾਂ ਜਾਂ ਤੁਸੀਂ ਇਸ ਤਰ੍ਹਾਂ ਕੁੰਡੇ ਟਵਿਸਟ ਕਰਨ ਤੋਂ ਬਾਅਦ ਜਾਲੀ ਪਾ ਸਕਦੇ ਜੀ। ਜਾਲੀ ਪਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਭਾਵੇਂ ਬੈਕ ਲੂਪ ਨਾਲ ਕਰ ਲਓ ਤੇ ਭਾਵੇਂ ਇਸ ਤਰ੍ਹਾਂ ਫਰੰਟ ਤੋਂ ਕਰ ਲਓ, ਜਿਵੇਂ ਤੁਹਾਡੇ ਕੋਲ ਸੌਖਾ ਹੁੰਦਾ ਤੁਸੀਂ ਉਸੇ ਤਰੀਕੇ ਨਾਲ ਕਰ ਸਕਦੇ ਜੀ। ਇਹ ਵਾਲੇ ਕੁੰਡੇ ਨੂੰ ਫਿਰ ਸਿੱਧਾ ਬਣਾ ਦੇਣਾ। ਧਾਗਾ ਆਪਣੇ ਵਾਲੀ ਸਾਈਡ ਕਰਕੇ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਲਾਸਟ ਵਾਲਾ ਸਿੱਧਾ। ਹੁਣ ਆ ਗਏ ਡਿਜ਼ਾਈਨ ਦੀ ਚੌਥੀ ਸਿਲਾਈ ਤੇ। ਵੈਸੇ ਡਿਜ਼ਾਈਨ ਦੀ ਛੇਵੀਂ ਸਿਲਾਈ ਬਣ ਰਹੀ, ਕਿਉਂਕਿ ਜਿਹੜੀਆਂ ਪਹਿਲੀਆਂ ਦੋ ਸਿਲਾਈਆਂ ਉਹਨਾਂ ਨੂੰ ਆਪਾਂ ਰਿਪੀਟ ਨਹੀਂ ਕਰਨਾ। ਹੁਣ ਬਸ ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ। ਉਲਟੀ ਸਿਲਾਈ ਹਰ ਵਾਰੀ ਇਸ ਤਰ੍ਹਾਂ ਹੀ ਬਣਨੀ ਹੈ। ਜਿਹੜੇ ਕੁੰਡੇ ਉਲਟੇ ਨੇ ਉਹ ਉਲਟੇ ਬਣਨੇ ਨੇ, ਜਿਹੜੇ ਕੁੰਡੇ ਸਿੱਧੇ ਨੇ ਉਹ ਸਿੱਧੇ ਬਣਨੇ ਨੇ।
ਤੇ ਬਹੁਤ ਸੋਹਣਾ ਡਿਜ਼ਾਈਨ ਲੱਗਦਾ ਹੈ, ਬਿਲਕੁਲ ਰੈਡੀਮੇਡ ਵਰਗੀ ਸਵੈਟਰ ਜਿਹੜੀ ਬਣਦੀ ਹੈ। ਇਹਦੇ ਨਾਲ ਥੋੜਾ ਗੁੰਦਿਆ ਗੁੰਦਿਆ ਜਿਹਾ ਸਵੈਟਰ ਬਣਦਾ ਹੈ। ਥੋੜਾ ਜਿਹਾ ਮਤਲਬ ਕੁੰਡੇ ਦੋ ਚਾਰ ਤੁਸੀਂ ਇਹਦੇ ਵਿੱਚ ਵੱਧ ਜ਼ਰੂਰ ਪਾ ਲਿਓ। ਇਹ ਵਾਲਾ ਡਿਜ਼ਾਈਨ ਜਿਹੜਾ ਬਹੁਤ ਜ਼ਿਆਦਾ ਲੂਜ਼ ਨਹੀਂ ਹੁੰਦਾ ਤੇ ਤੁਸੀਂ ਇਸ ਨੂੰ ਕਿਸੇ ਵੀ ਕੋਟੀ ਸਵੈਟਰ ਤੇ ਪਾ ਸਕਦੇ ਜੀ। ਇਹ ਵੇਖੋ, ਇਹੀ ਚਾਰ ਸਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ, ਇਸ ਤਰੀਕੇ ਦਾ ਡਿਜ਼ਾਈਨ ਬਣਦਾ ਹੈ। ਫਿਰ ਆਪਾਂ ਇੱਧਰ ਵਾਲੀ ਸਾਈਡ ਨੂੰ ਕੁੰਡੇ ਟਵਿਸਟ ਕਰਨੇ। ਜਦੋਂ ਆਪਾਂ ਅੱਗੇ ਤੋਂ ਅੱਗੇ ਇਸ ਡਿਜ਼ਾਈਨ ਨੂੰ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰ੍ਹਾਂ ਬਣ ਕੇ ਰੈਡੀ ਹੋਏਗਾ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।